ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ, ਉਹ ਸਾਰੇ ਘਰ ਨੇ ਜਿਹੜੇ।
ਇਹ 20-25 ਮਕਾਨ ਢਹਿ ਜਾਣਗੇ ਜੀ, ਜੇ ਇਹਦਾ ਕੋਈ ਹੱਲ ਨਾ ਹੋਇਆ।
ਨਾਲ ਹੀ ਤੁਸੀਂ ਦੇਖੋਗੇ ਪਾਣੀ ਤੇ ਟੁੱਟ ਕੇ ਆਉਂਦਾ ਗਾ।
ਪਾਣੀ ਨੂੰ ਜੇ ਉਹਨਾਂ ਦਾ ਸੂਆ ਬਣ ਦੇ ਨਾਲ ਤਾਂ ਉਹਨਾਂ ਨੂੰ ਪਾਣੀ ਮਿਲ ਜੇ ਜੀ।
ਦੋਸਤੋ, ਮੈਂ ਬੇਅੰਤ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਇਸ ਵਕਤ JTN news। ਅੱਜ ਅਸੀਂ ਪਿੰਡ ਖੜੇ ਆਂਗੇ chotian ਵਿਖੇ। ਤੁਸੀਂ ਦੇਖ ਸਕਦੇ ਹੋ ਪਿੱਛੇ ਜੀਰੀਆਂ ਡੁੱਬ ਚੁੱਕੀਆਂ ਨੇ। 2-3 ਸਾਲਾਂ ਤੋਂ ਪੰਜਾਬ ਦੇ ਵਿੱਚ ਐਸੇ ਹਾਲਾਤ ਬਣ ਚੁੱਕੇ ਨੇ, ਮੀਂਹ ਪੈਂਦਾ ਨਹੀਂ, ਹੜ੍ਹ ਆ ਜਾਂਦੇ ਨੇ ਤੇ ਬਿਨਾਂ ਮੀਂਹ ਤੋਂ ਹੜ੍ਹ ਆਈ ਜਾਂਦੇ ਨੇ। ਤੇ ਤੁਸੀਂ ਦੇਖੋਗੇ ਇੱਥੇ ਕਿੰਨਾ ਰਕਬਾ ਡੁੱਬ ਚੁੱਕਿਆ ਤੇ ਕਈ ਘਰ ਡਿੱਗਣ ਦੇ ਕਿਨਾਰੇ ਨੇ। ਤੇ ਵੀਡੀਓ ਸਾਰੀ ਦੇਖਿਓ ਤੇ ਸ਼ੇਅਰ ਜ਼ਰੂਰ ਕਰਿਓ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਦੋਸਤੋ, ਪਿੰਡ ਸੂਏ ਦਾ ਪਾਣੀ ਹੈ ਜਿਹੜਾ ਉਹ ਪਿੰਡ ਦੇ ਵਿੱਚ ਆ ਵੜਿਆ ਤੇ ਦੇਖ ਸਕਦੇ ਹੋ ਸਾਰਾ ਪਿੰਡ ਅੱਜ ਇਕੱਠਾ ਹੋਇਆ, ਪੰਚਾਇਤ ਤੇ ਨਾਲ ਹੀ sarpanch ਸਾਹਿਬ, ਤੇ ਸਾਰੀਆਂ ਫਸਲਾਂ ਮਤਲਬ ਡੁੱਬ ਚੁੱਕੀਆਂ ਨੇ ਤੇ ਕਿਸੇ ਤਰ੍ਹਾਂ ਦਾ ਕੋਈ ਪੁਖਤਾ ਪ੍ਰਬੰਧ ਨਹੀਂ ਹੈਗਾ। ਚੱਲ ਕੇ ਆਪਾਂ ਦਿਖਾਉਣਾ ਤੁਹਾਨੂੰ ਸਾਰਾ।
ਲੱਗੂਗਾ ਦੁਬਾਰੇ ਵੀ ਝੋਨਾ ਨਹੀਂ, ਦੁਬਾਰੇ ਲੱਗਦਾ ਨਹੀਂ ਹੈਗਾ, ਦੁਬਾਰੇ ਤਾਂ ਹੋਰ ਤਰ੍ਹਾਂ ਚੜੂਗਾ ਜੀ।
ਅੱਛਾ, ਦੁਬਾਰੇ ਵੀ ਨਹੀਂ ਲੱਗਦਾ?
ਨਾ, ਦੁਬਾਰੇ ਲੱਗਦਾ ਨਹੀਂ। ਕਣਕ ਚੜੀ ਜਾਊਗਾ ਜੀ। ਕਣਕ ਬੀਜਣ ਦੀ ਵੀ ਮਿਆਦ ਨਹੀਂ ਪਹੁੰਚੀ ਤੇ ਇਹਦਾ ਝੋਨਾ ਤਾਂ ਕੀ ਲੱਗੂਗਾ ਦੁਬਾਰੇ ਜੀ।
ਇਹ ਹਰ ਸਾਲ ਹੀ ਹੁੰਦੇ ਨੇ ਹਾਲਾਤ ਇਹ?
ਨਹੀਂ, ਪਹਿਲਾਂ ਟੋਬੇ ਦੀ ਪਾਈਪਲਾਈਨ ਚੱਲਦੀ ਸੀਗੀ ਜੀ। ਪਹਿਲਾਂ ਨਹੀਂ ਇਹ ਹਾਲਾਤ ਪਹਿਲਾਂ ਨਿਕਾਸੀ ਹੈਗੀ ਸੀ।
ਹੈਗੀ ਤੀ ਇਹਦੀ,
ਐਤਕੀ ਉਹ ਪਾਈਪਲਾਈਨ ਬੰਦ ਹੋਣ ਕਾਰਨ ਤਾਂ ਉਰੇ ਪਾਣੀ ਇਕੱਠਾ ਹੋ ਗਿਆ।
ਨਹੀਂ, ਫਿਰ ਇਹਦਾ ਹੱਲ ਕੀ ਹੋਊਗਾ ਫਿਰ?
ਜੇ ਉਹ ਪਾਈਪਲਾਈਨ ਤੇ ਤਾਂ ਨਵੀਂ ਜੇ ਖੁੱਲ ਜੋ।
ਹੱਲ ਤਾਂ ਇਹ ਦੁਬਾਰੇ ਨਵੀਂ ਪੈ ਜੇ ਜੀ ਕੋਈ, ਜਾਂ ਉਹੀ ਕਿਸੇ ਤਰ੍ਹਾਂ
ਆ ਜਾਓ ਉੱਧਰ।
ਵੀ ਉਹ ਮੱਚ ਰਿਹਾ ਉਹਦਾ। ਮੈਂ ਫਿਰ ਉਹ ਕਦ ਚੱਲਦੀ ਹੋਊ, ਕਹਿੰਦੇ 2 ਦਿਨ ਵੀ ਲੱਗ ਸਕਦੇ ਨੇ, 3 ਮਹੀਨੇ ਵੀ ਲੱਗ ਸਕਦੇ ਨੇ ਜੀ।
ਜੇ 2 ਮਹੀਨੇ ਤੇ ਪਹੁੰਚ ਜਾਓ ਉਦੋਂ ਤਾਂ।
ਹਾਂ, ਉਦੋਂ ਤਾਂ ਸਾਡਾ ਕੰਮ ਖਤਮ ਹੋ ਜਾਊਗਾ ਜੀ।
ਫਿਰ ਤਾਂ ਜ਼ਿਮੀਂਦਾਰ ਫਾਹਾ ਲੈਂਦਾ।
ਸਾਨੂੰ 3 ਮਹੀਨੇ ਹੋ ਗਏ ਜੀ ਪੰਚਾਇਤ ਨੂੰ ਤਾਂ ਕਹਿੰਦਿਆਂ ਨੂੰ।
ਅੱਛਾ ਜੀ।
ਹਾਂ, ਉਹ ਕਹਿੰਦੇ ਜੇ ਵੀ ਉਹ ਮਸ਼ੀਨ ਅੱਜ ਆ ਜਾਊਗੀ, ਕੱਲ੍ਹ ਆ ਜਾਊਗੀ, ਅੱਜ ਆ ਜਾਊਗੀ, ਕੱਲ੍ਹ ਆ ਜਾਊਗੀ, ਸਾਨੂੰ ਇਹੀ ਲਾਰਾ ਰਹਿੰਦਾ ਜੀ।
ਉਹ ਜਿਹੜਾ ਸੂਆ ਤੁਸੀਂ ਕਹਿੰਦੇ ਬਣ ਰਿਹਾ, ਉਹਨੂੰ ਕਿੰਨਾ ਚਿਰ ਹੋ ਗਿਆ ਬਣਦੇ ਨੂੰ?
ਇਹ ਸੂਆ ਤਾਂ ਲਾ ਲੈ 2 ਮਹੀਨੇ ਹੋ ਗਏ ਜੀ ਬਣਦਿਆਂ ਨੂੰ, ਹਜੇ ਤੱਕ ਜਮਾਂ ਵੀ ਨਹੀਂ ਛਿੜਿਆ ਜੀ।
ਪੱਟ ਪੱਟ।
ਹਾਂ, ਕੱਲਾ ਪੱਟਿਆ ਪੱਟਿਆ ਪਿਆ ਜੀ। ਹਾਂ, 5000 ਏਕੜ ਦਾ ਪਾਣੀ ਉਰੇ 200 ਕਿੱਲੇ ਦੇ ਵਿੱਚ ਡਿੱਗ ਰਿਹਾ ਜੀ।
ਬਈ ਤੁਹਾਨੂੰ ਤਸਵੀਰਾਂ ਦਿਖਾ ਰਿਹਾ।
ਮਾਤਾ ਜੀ, ਕੀ ਗੱਲ ਹੈ ਕਿ ਇਕੱਠੇ ਹੋਏ ਹੋ ਅੱਜ?
ਦੇਖੋ ਜੀ, ਇੰਨਾ ਪਾਣੀ ਆ ਰਿਹਾ ਹੈ। ਹੈਂ, ਜੇ ਅਸੀਂ ਨਾ 80-80 ਹਜ਼ਾਰ ਨੇ ਠੇਕਾ ਪੇ ਲੈ ਰੱਖੀ ਹੈ।
80,000 ਨੂੰ?
ਹਾਂ, 80,000 ਨੇ। ਦੇਖੋ ਜੀ, ਹੁਣ ਕਣਕ ਬੀਜਣ ਕਾ ਵੀ ਹੱਲ ਨਹੀਂ ਸਾਡਾ। ਹੈਂ, ਹੁਣ ਅਸੀਂ ਕੇ ਕਰਾਂ ਜਦ ਇੰਨਾ ਪਾਣੀ ਆ ਗਿਆ, ਕਿਸੇ ਪਾਸੇ ਛੋੜਨੀ ਤੋਂ ਦੇਖ ਲੈ।
ਝੋਨਾ ਡੁੱਬ ਗਿਆ?
ਹਾਂ, ਜਮਾ ਡੁੱਬਿਆ ਖੜਿਆ ਝੋਨਾ, ਦੇਖਤਾ
ਬਾਈ, ਬਾਈ, ਇੱਧਰ ਦਿਖਾਇਓ ਮਾੜਾ ਜਿਹਾ, ਦੇਖ ਸਕਦੇ ਹੋ ਵੀ ਝੋਨਾ ਡੁੱਬ ਗਿਆ, ਕਹਿੰਦੇ 80,000 ਨੂੰ ਠੇਕੇ ਤੇ ਲੈ ਕੇ। ਕੀ ਕਾਰਨ ਹੈ, ਇਹ ਪਾਣੀ ਕਿੱਥੋਂ ਆ ਰਿਹਾ ਹੈ?
ਯਾਰ ਜੀ, ਨਹਿਰ ਕੀ ਨਿਕਾਸੀ ਨਹੀਂ ਆਗੇ।
ਅੱਛਾ।
ਹਾਂ, ਨਹਿਰ ਕਾ ਫੁੱਲੇ ਫੁੱਲ ਪਾਣੀ ਆਵੇ, ਕਿਧਰੇ ਨਹੀਂ, ਸਾਰੇ ਖੇਤ ਡੁੱਬੇ ਪੜੇ ਹੈਂ। ਤੂੰ ਆਪ ਨਿਗਾਹ ਮਾਰ ਲੈ ਦੂਰ ਤੱਕ।
ਅੱਛਾ, ਨਹਿਰ ਦੇ ਪਾਣੀ ਨਾਲ ਡੁੱਬ ਗਏ?
ਹਾਂ, ਨਹਿਰ ਕਾ ਪਾਣੀ ਨਾਲ ਡੁੱਬ ਗਏ।
ਕਿਉਂ ਜੀ ਮਾਤਾ?
हाँ, यही कुछ है जी।
ਨੁਕਸਾਨ ਹੈ?
हाँ, आपने देख लियो जी, सारा दूर तक पानी पानी हो रहा, जठे देखे पानी है, पानी है।
ਪਾਣੀ ਹੈ, ਪਾਣੀ ਹੈ। ਇਹ ਤਾਂ ਕਹਿ ਦਈਏ ਹੜ੍ਹਾਂ ਵਾਂਗੂ ਹੋ ਰਿਹਾ ਹੈ।
हाँ जी।
ਡੁੱਬਣ ਕਾ ਹਾਲ ਹੋ ਰਿਹਾ ਜੀ, ਐਨ ਪੂਰਾ ਡੁੱਬਣ ਕਾ ਹਾਲ ਹੈ ਮਾਰਾ ਵੀ।
ਅੱਛਾ, ਇੱਕ ਘਰਾਂ ਦਾ ਕਹਿੰਦੇ ਨੇ ਨੁਕਸਾਨ ਜੀ।
ਹਾਂ, ਘਰਾਂ का नुकसान है जी, ਪਿੰਡ ਨਾਲ ਪਾਣੀ ਲੱਗ ਰਿਹਾ ਜੀ, ਨਿਆਣੇ ਬੱਚੇ ਅੱਜ उनका भी डूबण का डर है।
ਠੀਕ ਹੈ।
हाँ, ਬੱਚੇ।
ਘਰਾਂ ਨੂੰ ਵੀ ਨੁਕਸਾਨ ਕਹਿੰਦੇ ਨੇ 30 35।
ਘਰਾਂ ਵੀ ਨੁਕਸਾਨ ਹੈ, ਨਾਲੇ ਨਿਆਣੇ ਡੁੱਬेंगे, ਨਾਲੇ ਸਾਡਾ ਟੋਬਾ ਕਾ ਨਹੀਂ ਨਿਕਾਸੀ ਹੋ ਰਹੀ ਕਿਧਰੇ ਵੀ।
ਪਿੰਡ ਦੇ ਆਲੇ ਦੁਆਲੇ ਪਾਣੀ ਹੈ ਪਾਣੀ ਹੋ ਗਿਆ।
ਪਾਣੀ ਹੈ ਤਾਂ ਪਾਣੀ ਹੋ ਰਿਹਾ, ਟੋਬਾ ਕਾ ਪਾਣੀ ਵਿੱਚੇ ਰਲਕਾ ਨਾ, ਖੇਤਾਂ ਕਾ ਪਾਣੀ, ਪਿੰਡ ਡੁੱਬਣ ਨੇ ਤਿਆਰ ਹੈ।
ਦੇਖੋ ਜੀ ਕੀ ਹਾਲਾਤ।
ਹੈਂ, ਬੱਚੇ ਡੁੱਬਣ ਕਾ ਹੱਲ ਹੋ ਰਿਹਾ ਵੀ ਬੱਚੇ ਡੁੱਬ ਗਏ, ਜੇ ਸਾਡੇ ਹੁਣ ਤੀਆਂ ਲੱਗੇਂਗੀ, ਬੱਚੇ ਡੁੱਬेंगे।
ਤੇ ਤੁਸੀਂ ਦੇਖੋਗੇ ਆਹ ਸਾਈਡ ਪਿੰਡ ਆ ਗਿਆ, ਪਿੰਡ chotian, ਤੇ ਪਿੰਡ ਦੀ ਇਹ ਫਿਰਨੀ ਆ ਗਈ ਤੇ ਨਾਲ ਹੀ ਤੁਸੀਂ ਦੇਖੋਗੇ ਪਾਣੀ ਤੇ ਟੁੱਟ ਕੇ ਆਉਂਦਾ ਗਾ ਇਹ ਸੂਏ ਤੇ ਨਹਿਰ ਦਾ। ਤੇ ਹਲੇ ਕੋਈ ਇੰਨੀ ਕੋਈ ਵਰਖਾ ਵੀ ਨਹੀਂ ਹੋਈ ਤੇ ਪਿੰਡ ਪਹਿਲਾਂ ਹੀ ਡੁੱਬ ਚੁੱਕਿਆ। ਦੇਖੋਗੇ ਤੁਸੀਂ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ, ਉਹ ਸਾਰੇ ਘਰ ਨੇ ਜਿਹੜੇ, ਦੇਖੋ ਇਹ ਡਿੱਗਣ ਦੇ ਕਿਨਾਰੇ ਹੋਏ ਪਏ ਨੇ। ਦੇਖੋ, ਕੋਈ ਇਹ ਬਾਹਲਾ ਦੂਰ ਨਹੀਂ ਸਾਡੇ, ਇਹ ਸਿਰਫ ਲਹਿਰੇ ਦੇ ਨਾਲ ਹੀ ਪਿੰਡ ਪੈਂਦਾ chotian, ਤੇ ਇਹ ਉੱਥੋਂ ਦੀਆਂ ਤਸਵੀਰਾਂ ਨੇ ਇਹ। ਤੇ ਆ ਬਿਲਕੁਲ ਵਿੱਚ ਆਪ ਦੇਖੋਗੇ ਤਸਵੀਰਾਂ ਦੇ ਵਿੱਚ ਤੁਹਾਨੂੰ ਸਾਫ਼ ਦਿੰਦਾ ਹੋਊਗਾ, ਪਿੰਡ ਆ ਗਿਆ, ਪਿੰਡ ਦੀ ਫਿਰਨੀ ਹੈਗੀ। ਤੇ ਦੇਖੋ ਆ ਨਾਲ ਲੱਗਵੇਂ ਘਰ ਆ ਗਏ ਤੇ ਜਮਾਂ ਬਿਲਕੁਲ ਬਾਹਰ ਚ ਪਾਣੀ ਆ ਰਿਹਾ ਹੈਗਾ। ਸੂਏ ਦਾ ਪਾਣੀ ਮਤਲਬ ਆਉਂਦਾ ਗਾ ਪਿੰਡ ਤੱਕ। ਤੇ ਬਾਈ ਕਹਿੰਦੇ ਵੀ ਚੂਲੜ ਤੋਂ ਬੰਦ ਆ ਸਾਰਾ ਪਾਣੀ, ਇਹ ਇੱਥੇ ਆ ਕੇ ਡਿੱਗਦਾ ਤੇ ਸਰਕਾਰ ਨੂੰ ਜ਼ਰੂਰ ਧਿਆਨ ਦੇਣਾ ਬਣਦਾ। ਤੇ ਇਹ ਤਾਂ ਸ਼ੁਕਰ ਕਰੋ ਕੋਈ ਹੱਲ ਆਏ, ਕੋਈ ਐਡੀ ਬਰਸਾਤ ਨਹੀਂ ਹੋਈ, ਬਿਨਾਂ ਬਰਸਾਤ ਤੋਂ ਪਿੰਡ ਦੇ ਵਿੱਚ ਪਾਣੀ ਆ ਵੜਿਆ। ਜੇ ਕਿਤੇ ਮੀਂਹ ਪੈ ਗਿਆ ਫਿਰ ਤਾਂ ਇਦੂੰ ਵੀ ਜ਼ਿਆਦਾ ਹਾਲਾਤ ਖਰਾਬ ਦੇਖਣ ਨੂੰ ਮਿਲਣਗੇ। ਤੇ ਦੇਖੋ ਦੋਸਤੋ, ਆ ਗਿਆ ਉਹ ਪੱਕਾ ਖਾਲ ਤੇ ਇਸ ਦੇ ਰਾਹੀਂ ਆਉਂਦਾ ਗਾ ਸੂਏ ਤੋਂ ਪਾਣੀ ਤੇ ਪੱਕਾ ਖਾਲ ਆਗਾ ਇਹ। ਜਿਹੜੀਆਂ ਜੀਰੀਆਂ ਨੂੰ ਲੱਗਿਆਂ ਨੂੰ ਟਾਈਮ ਹੋ ਗਿਆ ਮਹੀਨੇ ਕੁ ਦੇ ਤਕਰੀਬਨ, ਤੇ ਉਹ ਤਾਂ ਬਚ ਗਈਆਂ, ਨਹੀਂ ਜਿਹੜੀਆਂ ਇੱਕ ਦੋ ਦਿਨਾਂ ਦੇ ਵਿੱਚ ਲੱਗੀਆਂ ਨੇ ਉਹ ਸਾਰੀਆਂ ਡੁੱਬ ਚੁੱਕੀਆਂ ਨੇ।
ਘਰ ਦੇਖ ਲੈ ਕਰ ਕਿੰਨੇ ਆ ਜੀਰੀ ਡੁੱਬੀ ਪਈ ਹੈ। ਘੰਟੇ ਚ ਡੁੱਬੋ ਦੂਗਾ ਆਹ ਖੋਲਦੇ।
ਸਿੱਧੇ ਘਰਾਂ 'ਚ ਜਾ ਵੜੂ?
ਹਾਂਜੀ ਹਾਂਜੀ।
ਇਹ ਫਿਰ ਕਿੰਨਾ ਚਿਰ ਰਹੂਗਾ?
ਨਹੀਂ ਤਾਂ ਲੱਗ ਜੀ, ਉਹ ਗੇੜਾ ਦੇ ਕੇ ਆ ਜਾਊਗਾ ਪਾਣੀ ਦਾ।
ਵੈਸੇ ਤਾਂ ਇੱਧਰ ਜੀਰੀ ਡੁੱਬੀ ਹੋਈ ਹੈ, ਉੱਤੇ ਦੀ ਇੱਧਰ ਦੀ ਆ ਰਿਹਾ ਜੀ।
ਹੁਣ ਪਾਣੀ ਤਾਂ ਨੀਵੇਂ ਨੂੰ ਡਿੱਗੂਗਾ ਜੀ, ਕਿੱਥੋਂ ਜਾਓ ਇਹ?
ਬਿਲਕੁਲ, ਪਾਣੀ ਤਾਂ ਜਾ ਰਿਹਾ ਨਹੀਂ ਮੈਨੂੰ।
ਕਿੰਨਾ ਗਾਹਾਂ ਦੇਖੋ ਜੀ, ਪੰਜ ਖਾਲਾਂ 'ਚ ਪਾਣੀ ਚੱਲ ਰਿਹਾ ਇਹ ਪੰਜ
ਖਾਲਾਂ 'ਚ ਕਹਿੰਦੇ ਬਾਈ ਕਹਿੰਦੇ।
ਬਾਕੀ ਨੱਕੇ ਲਈ ਕਿਨੇ। ਇਹ ਜਿਹੜਾ ਪਾਣੀ ਹੈ ਜੀ ਬਹੁਤ ਨਜਾਇਜ਼ ਆ ਰਿਹਾ ਹੈ। ਠੀਕ ਹੈ ਜੀ। 30-35 ਕਿੱਲੇ ਤਾਂ ਜੀਰੀ ਡੁੱਬ ਗਏ, ਜੀਰੀ ਤਾਂ ਛੱਡੋ ਜੀ, ਬਾਕੀ ਮਕਾਨ ਹੈ ਜਿਹੜਾ ਮਕਾਨ ਬਹੁਤ ਔਖਾ ਬਣਦਾ, ਕਿੰਨੀ ਮਹਿੰਗਾਈ ਹੈ। ਇਹ 20-25 ਮਕਾਨ ਢਹਿ ਜਾਣਗੇ ਜੀ ਜੇ ਇਹਦਾ ਕੋਈ ਹੱਲ ਨਾ ਹੋਇਆ। ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਸਾਨੂੰ ਇਹਦਾ ਕੋਈ ਮਕਾਨਾਂ ਨੂੰ ਬਚਾਓ।
ਨਹੀਂ ਜੇ ਕਿਸੇ ਲੋਟੇ ਪਿੱਛੋਂ ਬੰਦ ਕੀਤਾ ਜਾਵੇ ਪਤਾ ਨਹੀਂ ਫਿਰ।
ਅਸੀਂ ਕਰ ਲਿਆ ਜੀ, ਕਈ ਕਹਿੰਦੇ ਕਰਦੇ ਆ ਕਰਦੇ ਆ, 8 ਦਿਨ ਹੋ ਗਏ ਜੀ, ਪਰ ਕੋਈ ਨਹੀਂ ਘਟਿਆ ਨਹੀਂ ਪਾਣੀ ਹਜੇ ਜੀ। ਅੱਛਾ। ਹਾਂਜੀ।
ਇਹ ਟੋਬੇ ਕੀ ਨਿਕਾਸੀ ਹੋ ਜਾਂ
ਨਾ ਨਿਕਾਸੀ ਹੈ ਜੀ, ਗਾਹਾਂ ਟੋਬਾ ਤੁਸੀਂ ਦੇਖਿਆ ਹੈ, ਭਰਿਆ ਪਿਆ ਹੈ। ਹਾਂ ਜੀ, ਕੋਈ ਪ੍ਰਸ਼ਾਸਨ ਇਹਦੀ ਨਿਕਾਸੀ ਕਰੇ, ਹੱਲ ਕਰੇ।
ਇਹਦਾ ਫਿਰ ਤੁਹਾਡਾ ਪਿੰਡ ਤਾਂ ਹੁਣੇ ਬਿਨਾਂ ਮੀਂਹ ਤੋਂ ਡੁੱਬਿਆ ਖੜਾ।
ਬਸ ਬਿਨਾਂ ਮੀਂਹ ਤੋਂ ਜੀ, ਬਾਰਿਸ਼ ਤਾਂ ਹਜੇ ਹੋਈ ਹੀ ਨਹੀਂ, ਇਹਦਾ ਨਹਿਰ ਨਹੀਂ ਡਬੋ ਰੱਖਿਆ ਸੀ, ਮੀਂਹ ਕਿੱਥੇ ਪਿਆ ਜੀ? ਠੀਕ ਹੈ। ਇਹ ਹੁਣ ਘਰ ਡਿੱਗੇ ਵਿੱਚ, ਗਰੀਬ ਘਰ ਨੇ ਇਹ, ਦਿਹਾੜੀਦਾਰ ਵੀ ਨੇ, ਕਿੱਥੋਂ ਮਕਾਨ ਇੰਨੀ ਮਹਿੰਗਾਈ 'ਚ ਕਿੱਥੋਂ ਬਣ ਜਾਊਗਾ ਜੀ?
ਤੇ ਦੇਖ ਸਕਦੇ ਹੋ ਤੁਸੀਂ, ਆਹ ਦੇਖ ਪਾਣੀ ਉਹ ਖਾਲ ਤੋਂ ਪਰਲੇ ਤੋਂ ਪੱਕਾ ਹੈਗਾ ਖਾਲ, ਤੇ ਉਦੋਂ ਤੁਹਾਨੂੰ ਸਾਫ਼ ਦੀਂਹਦਾ ਹੋਣਾ ਤਸਵੀਰਾਂ ਦੇ ਵਿੱਚ, ਇਧਰੋਂ ਟੁੱਟ ਕੇ ਤੇ ਦੂਸਰੀਆਂ ਫਸਲਾਂ ਦੇ ਵਿੱਚ ਇੱਧਰ ਜਾ ਰਿਹਾ ਹੈਗਾ। ਤੇ ਆਹ ਪੌਦ ਹੈਗੀ ਨਾਲ ਬੀਜੀ ਹੋਈ, ਉਹ ਵੀ ਡੁੱਬ ਚੁੱਕੀ ਹੈਗੀ। ਤੇ ਜੀਰੀ ਤਾਂ ਤੁਹਾਨੂੰ ਤਸਵੀਰਾਂ ਦੇ ਵਿੱਚ ਦੀਂਹਦੀ ਹੋਣੀ ਤੇ ਕਿਤੇ ਵੀ ਨਹੀਂ ਹੈ। ਬਹੁਤ ਜ਼ਿਆਦਾ ਚਰੀਆਂ ਦੇਖ ਸਕਦੇ ਹੋ, ਸਾਰੀਆਂ ਡੁੱਬ ਚੁੱਕੀਆਂ ਨੇ। ਕੱਖਾਂ ਦਾ ਨੁਕਸਾਨ ਆ ਸਾਰਾ ਪਿੰਡ ਇੱਥੇ। ਇਹ ਆ ਨਾਲ ਲੱਗਵੇਂ ਪਿੰਡ ਆ, ਸਿਰਫ 1 ਕਿੱਲੇ ਦੀ ਵਾਹੀ ਹੈਗੀ। ਤੇ ਆ ਬਾਈ ਦੇਖ ਸਕਦੇ ਹੋ ਵਿੱਚ ਖੜਾ ਗਾ, ਗੋਡੇ ਗੋਡੇ ਪਾਣੀ ਹੁਣ ਵੀ। ਇਹ 'ਚ ਜੀਰੀ ਲੱਗੀ ਹੋਈ ਤੀ ਜੀ? ਜੀਰੀ ਲੱਗੀ ਹੋਈ ਤੀ ਬਾਈ ਕਹਿੰਦੇ ਵੀ ਇਹ ਡੁੱਬ ਚੁੱਕੀ ਹੈਗੀ। ਉੱਪਰਲੀ ਵੀ ਡੁੱਬ ਗਈ, ਠੀਕ ਆ।
ਬਾਕੀ ਮਕਾਨ ਡਿੱਗੇਂਗੇ ਜੀ।
ਮਕਾਨ ਡਿੱਗਣਗੇ।
ਫਿਰ ਵੀ ਹੋ ਜਾ, ਦੇਖੋ ਇਹ ਲੈ, ਕਿੰਨਾ ਕਿੰਨਾ ਪਾਣੀ ਹੈ। ਮਾਰਿਓ।
ਹਾਂਜੀ, ਹਾਂਜੀ।
ਗੋਡੇ ਵੀ 2-2 ਫੁੱਟ ਗਏ ਮੇਰੇ ਤਾਂ ਦੇਖੋ।
ਦੋਸਤੋ, ਇਹ ਪਿੰਡ chotian ਦੀਆਂ ਤਸਵੀਰਾਂ ਨੇ। ਤਸਵੀਰਾਂ ਦੇ ਵਿੱਚ ਤੁਹਾਨੂੰ ਸਾਫ਼ ਨਜ਼ਰ ਆਉਂਦਾ ਹੋਣਾ ਦੋਸਤੋ, ਟੋਬੇ ਟੋਬੇ ਵਾਂਗ ਜਿਵੇਂ ਲੱਗਦਾ। ਦੇਖੋ, ਇਹ ਜਿੰਨੀਆਂ ਵੀ ਨਹਿਰਾਂ ਨੇ ਪੰਜਾਬ ਦੇ ਵਿੱਚ ਸਾਨੂੰ ਦੇਖਣ ਨੂੰ ਮਿਲ ਰਹੀਆਂ ਨੇ, ਜਿਵੇਂ ਮਤਲਬ ਆਪਣੇ ਨਾਲੇ ਹੋ ਗਏ, ਉਹਨਾਂ 'ਚ ਛੱਡੀਆਂ ਜਾ ਰਹੀਆਂ ਨੇ। ਇੱਥੇ ਵੀ ਇੱਕ ਉਸੇ ਤਰ੍ਹਾਂ ਦੀ ਕੇਸ ਹੈਗਾ। ਆਹ ਦੇਖੋ, ਅਸੀਂ ਸੜਕ ਤੇ ਜਾ ਰਹੇ ਹਾਂਗੇ, ਪਾਣੀ ਪਾਣੀ ਆ, ਜਿੱਥੋਂ ਤੱਕ ਵੀ ਆਪਣੀ ਨਿਗਾਹ ਜਾਂਦੀ ਹੈ, ਸਾਰੀ ਫਸਲ ਦੇਖੋ। ਜੇ ਕਿਤੇ ਥੋੜਾ ਜਿਹਾ ਹੋਰ ਮੀਂਹ ਪੈਂਦਾ ਗਾ, ਇਹ ਸੜਕ ਦੇ ਉੱਤੋਂ ਦੀ ਹੋ ਜਾਣਾ। ਲੋਕਾਂ ਦੇ ਕੋਠੇ ਡੁੱਬੇ ਪਏ ਨੇ। ਤੇ ਆਹ ਜੀਰੀ ਆਹ ਦੇਖ ਸਕਦੇ ਹੋ, ਜਿਹੜੀ ਜੀਰੀ ਲਾਈ ਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਤਕਰੀਬਨ, ਉਹ ਵੀ ਥੋੜੇ ਥੋੜੇ ਦੀਂਹਦੀ ਆ, ਜਮੀ ਥੋੜੀ ਥੋੜੀ। ਬਾਕੀ ਤਾਂ ਜਿਹੜੀ ਥੋੜੇ ਦਿਨਾਂ ਦੀ ਲੱਗੀ ਆ, ਉਹ ਤਾਂ ਡੁੱਬ ਚੁੱਕੀ ਆ ਬਿਲਕੁਲ ਹੀ। ਅੱਛਾ, ਜਿਹੜਾ ਤੁਹਾਡੇ ਮਤਲਬ ਪਿੰਡ ਦੇ ਵਿੱਚ ਯਾਰ ਆਹ ਸੂਆ ਉਹ ਵਜਾ।
ਆਹ ਸੂਆ ਹੈ ਬਾਈ ਇਹ, ਹਾਂ। ਐਂ ਲਾ ਲਓ ਵੀ ਇਹ ਚੋਂ ਅੱਧਾ ਪਾਣੀ ਆਉਣਾ ਸੀ, ਅੱਧਾ ਉੱਧਰ ਚੱਲਣਾ ਸੀ, ਸਾਰਾ ਪਾਣੀ ਇਸੇ ਦੇ ਵਿੱਚ ਹੀ ਆ ਰਿਹਾ।
ਇੱਧਰ ਵੀ ਆ ਗਿਆ। ਹਾਂ, ਠੀਕ ਹੈ। ਆਹ ਪਾਣੀ ਪਿੱਛੇ ਨਾਲਾ ਆ ਤਾਂ ਪਾਣੀ ਨਾ ਕਰਨਾ ਝੂਠ ਮੈਂ ਪੜਿਆ ਕੋਈ ਨਾਲ ਨਹੀਂ ਹੈ।
ਆਹ ਲਾ ਲਓ ਜੀ, 7 ਦਿਨ ਹੋ ਗਏ ਲਗਾਤਾਰ।
ਅੱਛਾ, ਉਹ ਪਰਲੀ ਕਿਹੜੇ ਪਿੰਡ ਜਾਂਦੀ ਆ ਉਹ? ਅੱਛਾ, ਇਹ ਨਹੀਂ, ਇਹਦੇ ਕਰਕੇ ਹੈ ਸਾਰਾ?
ਸਾਰਾ ਇਹਦੇ ਕਰਕੇ ਹੈ।
ਇਹ ਪੱਟੇ ਕਰਕੇ ਹੈ?
ਇਹ ਪੱਟੇ ਕਰਕੇ।
ਅੱਛਾ।
ਅੱਧਾ ਪਾਣੀ ਇੱਧਰ ਜਾਂਦਾ, ਕਿੱਥੇ ਹਫ਼ਤੇ ਬਾਅਦ ਵਾਰੀ ਆਉਂਦੀ ਸੀ, ਹੁਣ ਤਾਂ ਸਾਰਾ ਹੀ ਪਾਣੀ ਖੇਤਾਂ
ਜੀ।
ਆਹ ਵੇਖੋ, ਇੱਕ ਨਾਲ ਪਾਣੀ ਪਊਗਾ ਸਾਰਾ।
ਠੀਕ ਹੈ।
ਪਹਿਲਾਂ ਵੀ ਇੱਕ ਨਾਲ ਪਾਣੀ ਨਾ। ਹਾਂ। ਆਹ ਸੂਆ ਪੱਟੇ ਦੀ ਕੋਈ ਗੌਰ ਨਹੀਂ ਕਰਦਾ ਹੈਗਾ।
ਠੀਕ ਹੈ।
ਹੁਣ ਦੱਸੋ, ਸਾਡਾ ਹੱਲ ਕਰੋ ਕੋਈ।
ਕੋਈ ਪ੍ਰਸ਼ਾਸਨ ਪਹੁੰਚਿਆ ਕੋਈ?
ਕੋਈ ਨਹੀਂ ਆਇਆ ਜੀ ਉਰੇ।
ਅੱਛਾ।
ਜਾਂ ਸੂਆ ਖੁੱਲ ਕੇ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਦੇਖ ਸਕਦੇ ਹੋ। ਇਹ ਬਾਪੂ, ਪਹਿਲਾਂ ਸੂਆ ਇਹ ਚੱਲਦਾ ਸੀ?
ਹਾਂ, ਚੱਲਦਾ ਰਿਹਾ, ਹੁਣ ਮਹੀਨੇ ਦਾ ਬੰਦ ਹੈ, ਮਹੀਨੇ ਦਾ ਬੰਦ ਹੈ ਆ।
ਮਹੀਨੇ ਦਾ ਬੰਦ ਆ।
ਹਾਂ ਜੀ, ਪਹਿਲਾਂ।
ਇਹ ਜਿਹੜਾ ਪਾਈਪਲਾਈਨ ਪੈਣ ਲੱਗੀ ਹੈ, ਪਹਿਲਾਂ ਕਾਹਤੋਂ ਨਹੀਂ ਪਈ?
ਪਹਿਲਾਂ ਕੀ ਪਤਾ ਨੂੰ, ਹਮ ਤਾਂ ਹੁਣ ਇਹ ਗੌਰ ਕਰੀਏ ਦਾ ਪਾਣੀ ਆਇਆ ਹੈ। ਪਹਿਲਾਂ ਤਾਂ ਮੈਂ ਗੇੜਾ ਵੀ ਨਹੀਂ ਮਾਰਿਆ ਉਰੇ।
ਨਹੀਂ, ਹੁਣ ਇਹ ਪਾਈਪਲਾਈਨ ਸਰਕਾਰ ਪਾ ਰਹੀ ਹੈ ਇਹ?
ਹਾਂ, ਸਰਕਾਰ ਪਾ ਰਹੀ ਹੈ।
ਹੁਣ ਜੇ ਇਹ ਮਤਲਬ 2 ਮਹੀਨੇ ਪਹਿਲਾਂ ਪੈਂਦੀ, ਫਿਰ ਤਾਂ ਇਹਦਾ ਹੱਲ
ਹਾਂ, ਹਾਂ, ਫੇਰ ਹੱਲ ਦਾ।
ਫਿਰ ਹੱਲ ਹੁੰਦਾ।
ਹਾਂ, ਫੇਰ ਹੱਲ ਹੋਏਗਾ।
ਠੀਕ ਹੈ, ਹੁਣ ਇਹੀ ਵਜ੍ਹਾ ਕਰਕੇ ਜਾ ਰਿਹਾ ਪਾਣੀ?
ਹਾਂ ਜੀ, ਇਸਕੇ ਕਾਰਨ ਜਾ ਰਿਹਾ ਸਾਰੀ ਪਿੰਡ
ਫਿਰ ਹੁਣ ਇਹਦਾ ਹੱਲ ਕੀ ਹੋਊਗਾ?
ਜੀ, ਇਹ ਖੁੱਲ ਜੇ, ਚੰਗੀ ਗੱਲ ਹੈ।
ਅੱਛਾ, ਖੁੱਲ ਜੇ।
ਹਾਂ।
ਤੁਸੀਂ ਇਹ ਜਿਹੜੇ ਪਿੰਡ ਨੂੰ, ਇਹ ਕਿਹੜੇ ਪਿੰਡ ਨੂੰ ਜਾਂਦਾ ਇਹ?
ਚੂਲੜ ਨੂੰ ਜਾ ਰਹੇ, ਛੋਟੀ ਨੂੰ।
ਚੂਲੜ ਦੇ ਪੰਚਾਇਤ ਨਾਲ ਕੋਈ ਗੱਲ ਨਹੀਂ ਹੋਈ?
ਨਾ ਜੀ, ਕੋਈ ਨਹੀਂ ਹੋਈ।
ਠੀਕ ਹੈ।
ਠੀਕ।
ਦੁਖੀ ਹੋ ਰਹੇ ਆ ਜੀ, ਮੈਨੂੰ ਪਾਣੀ ਨਹੀਂ ਆਂਦਾ ਹੈਗਾ। ਚੂਲੜ ਵਾਲੇ ਬੰਦੇ ਵੀ ਦੁਖੀ ਹੋ ਰਹੇ ਆ ਜੀ, ਉਹ ਨਹਿਰ ਕੇ ਪਾਣੀ ਕਣੀਓ ਤਰਸਣ ਮੰਡ ਰਹੇ ਆ ਉਦੋਂ ਵਿਚਾਰੇ। ਹੁਣ ਇੱਧਰ ਮਨ ਨੂੰ ਡੋਬਣ ਲੱਗ ਰਿਹਾ, ਉਹ ਤਰਸੇ ਆ ਪਾਣੀ ਨੂੰ, ਜੇ ਉਹਨਾਂ ਕਾ ਸੂਆ ਬਣ ਦੇ ਨਾਲ ਤਾਂ ਉਹਨਾਂ ਨੂੰ ਪਾਣੀ ਮਿਲ ਜੇ ਜੀ। ਨਾਲੇ ਉਹ ਪਾਣੀ ਕਣੀਓ ਤਰਸਣ ਮੰਡ ਰਹੇ ਆ ਜੀ ਵਿਚਾਰੇ।
ਗੱਲ ਹੋ ਗਈ, ਇੱਕ ਪਾਸੇ ਜਿੱਧਰ ਪਾਣੀ ਦੀ ਜ਼ਿਆਦਾ ਲੋੜ ਹੈ, ਉੱਧਰ
ਹਾਂ, ਉੱਧਰ ਜਾਂਦਾ ਨਹੀਂ ਹੈਗਾ ਜੀ, ਜਿੱਧਰ ਲੋੜ ਨਹੀਂ ਹੈਗੀ ਉੱਧਰ ਜ਼ਿਆਦੇ ਜਾ ਰਿਹਾ ਜੀ।
ਉਧਰਲੇ ਪਾਸੇ ਜ਼ਿਆਦਾ ਨੁਕਸਾਨ ਹੋ ਰਿਹਾ।
ਹਾਂ ਜੀ।
ਠੀਕ ਆ, ਠੀਕ ਆ। ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੋਗੇ ਫਿਰ?
ਅਸੀਂ ਇਹ ਕਹਿੰਦੇ ਆ ਜੀ ਵੀ ਇਹ ਸਾਡੇ ਟੋਬੇ ਦੀ ਵੀ ਨਿਕਾਸੀ ਹੋ ਜੇ, ਸੂਏ ਦੀ ਵੀ। ਅਸੀਂ ਤਾਂ ਹੀ ਬਚ ਸਕਦੇ ਹਾਂ, ਉਹ ਨਹੀਂ ਬਚ ਸਕਦੇ ਕੋਈ ਢੰਗ ਨਾਲੇ।
ਤੁਹਾਡਾ ਪਿੰਡ ਕਿਹੜਾ ਜੀ?
chotian ਜੀ।
chotian.
ਹਾਂਜੀ।
ਚੂਲੜ ਦੇ ਬੰਦੇ ਵੀ ਆਏ ਨੇ?
ਚੂਲੜ ਦੇ ਬੰਦੇ ਨਹੀਂ, ਚੂਲੜ ਜੇ ਸੂਆ ਛੇਤੀ ਬਣ ਜੇ ਤਾਂ ਵੀ ਸਾਡਾ ਆਹ ਮਸਲਾ ਹੱਲ ਹੋ ਜੇ। ਆਹ ਸੂਆ ਬਣਦੇ ਨਹੀਂ, 2 ਮਹੀਨੇ ਹੋ ਗਏ ਇਹਨੂੰ ਜੀ।
2 ਮਹੀਨੇ ਹੋ ਗਏ।
ਹਾਂ।
ਹੁਣ ਪੱਟਿਆ ਪਿਆ ਹਨਾ?
ਪੱਟਿਆ ਪਿਆ ਜੀ।
ਹਾਲੇ ਤਾਂ ਇੱਥੇ ਕੋਈ ਪਾਈਪ ਵੀ ਨਹੀਂ ਆਏ।
ਕੁਛ ਵੀ ਨਹੀਂ ਆਇਆ ਜੀ ਉਰੇ ਤਾਂ।
ਫਿਰ ਤਾਂ ਬਹੁਤ ਟਾਈਮ ਲੱਗੂਗਾ।
ਬਹੁਤ ਟਾਈਮ, ਇੱਧਰ ਤਾਂ ਅਸੀਂ ਡੁੱਬ ਜਾਂਗੇ ਜੀ ਇੰਨੇ ਚਿਰ ਚ।
ਫਿਰ ਤੁਹਾਡੇ ਕੋਈ ਐਮਐਲਏ, ਐਮਪੀ ਜਿਹੜਾ ਲੱਗਦਾ, ਉਹਨੂੰ ਮਿਲੇ ਨਹੀਂ ਕੋਈ?
ਨਾ ਮਿਲੇ ਤੇ ਜੀ, ਉਹ ਕਹਿੰਦਾ ਹੱਲ ਕਰਾਵਾਂਗੇ, ਕਰਾਵਾਂਗੇ, ਕਰਾਇਆ ਹੈ ਨਹੀਂ ਕਿਸੇ ਨੇ।
ਅੱਛਾ।
ਹਾਂ।
ਠੀਕ ਹੈ ਜੀ।
ਦੋਸਤੋ,
ਸਾਨੂੰ ਪਤਾ ਕਿ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਵਧੀਆ ਕੰਮ ਕਰ ਰਹੇ ਨੇ ਪਾਣੀ ਨੂੰ ਲੈ ਕੇ। ਕੁਦਰਤੀ ਪਾਣੀ ਉਹ ਵੱਧ ਤੋਂ ਵੱਧ ਨਹਿਰਾਂ ਤੇ ਸੂਏ ਰਾਹੀਂ ਖੇਤਾਂ ਨੂੰ ਪਹੁੰਚਾਉਣ ਦੀ ਆਪਾਂ ਮੰਨਦੇ ਹਾਂ ਵੀ ਵਧੀਆ ਉੱਦਮ ਆ ਉਹਨਾਂ ਦਾ। ਪਰ ਤੁਸੀਂ ਦੇਖੋਗੇ ਇੱਧਰਲੇ ਪਾਸੇ ਇਹ ਜਿਹੜਾ ਸੂਆ ਗਾ, ਇਹ ਚੂਲੜ ਪਿੰਡ ਨੂੰ ਜਾਂਦਾ। ਇੱਥੇ ਪਾਈਪਲਾਈਨ ਪੈਣੀ ਤੀ, ਸਰਕਾਰ ਜੋ ਪਾ ਰਹੀ ਹੈਗੀ, ਪਰ ਉਹ ਲੇਟ ਹੋ ਗਈ। ਜੇ 2-3 ਮਹੀਨੇ ਪਹਿਲਾਂ ਹੋਇਆ ਹੁੰਦਾ, ਇਹ ਮਸਲਾ ਹੱਲ ਹੋ ਜਾਣਾ ਸੀ। ਹੁਣ ਜਿੱਧਰ ਤਾਂ ਪਾਣੀ ਦੀ ਲੋੜ ਆ, ਉੱਧਰ ਤਾਂ ਪਾਣੀ ਨਹੀਂ ਜਾ ਰਿਹਾ ਤੇ ਦੂਜੇ ਪਾਸੇ ਇਹੀ ਪਾਣੀ ਪਿੰਡ ਨੂੰ ਡੋਬ ਰਿਹਾ ਹੈਗਾ ਤੇ ਫਸਲਾਂ ਮਾਰ ਰਿਹਾ। ਆਹ ਸੂਆ ਆ ਰਿਹਾ ਹੈਗਾ ਤੇ ਪਿੱਛੋਂ ਵੀ ਨਹੀਂ ਬੰਦ ਕੀਤਾ ਜਾ ਰਿਹਾ। ਦੇਖੋ, ਆਹ ਪਾਣੀ ਜਿਹੜਾ ਦਿਨ ਰਾਤ ਚੱਲਦਾ, ਦਿਨ ਰਾਤ ਹੀ ਚੱਲੀ ਜਾਂਦਾ। ਦੋ ਪਿੰਡਾਂ ਦੀ ਪੰਚਾਇਤਾਂ ਵੀ ਮਸਲੇ ਦਾ ਹੱਲ ਨਹੀਂ ਕਰ ਸਕੀਆਂ। ਕਾਰਨ ਸਿਰਫ ਇਹੀ ਹੈ ਵੀ ਇੱਥੇ ਆਹ ਪਾਈਪਲਾਈਨ ਜਾਂ ਤਾਂ ਕਿਸੇ ਤਰ੍ਹਾਂ ਦਾ ਇਹਨੂੰ ਆਰਜੀ ਚਲਾਇਆ ਜਾਵੇ ਤੇ ਫਿਰ ਹੱਲ ਹੋ ਸਕਦਾ, ਤੇ ਨਹੀਂ chotian ਪਿੰਡ ਦੀ ਅਸੀਂ ਕਹਿ ਸਕਦੇ ਹਾਂ ਵੀ ਜਿਹੜੀ ਫਸਲ ਆ ਉਹ ਤਕਰੀਬਨ ਡੁੱਬ ਚੁੱਕੀ ਹੈਗੀ।